ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਕਿਵੇਂ ਹੋ ਜੀ?
ਅੱਜ ਲਾਉਣ ਲੱਗਿਆ ਜੀ ਪਾਣੀ।
ਲਿਆਓ ਜੀ, ਛੱਡ ਦਈਏ ਪਾਣੀ ਲਾ ਕੇ ਬੱਚੇ ਨੂੰ। ਕੱਲ੍ਹ ਦਾ ਤਾਂ ਮੌਸਮ ਹੀ ਬਾਹਲਾ ਹੀ ਕੈੜਾ ਹੋਇਆ ਪਿਆ, ਠਰਿਆ ਪਿਆ ਕੰਮ ਹੈ ਨਾ।
ਹਾਂਜੀ।
ਨਹੀਂ ਬਾਈ, ਬਾਹਲੀ ਠੰਡ ਹੋ ਗਈ ਹੈ ਨਾ।
ਹਾਂਜੀ। ਹਾਂਜੀ, ਛੱਡਣ ਦਾ ਪਾਣੀ।
ਹਾਂ, ਕੱਲ੍ਹ ਵੀ ਐਵੇਂ ਤੀ ਬਾਈ, ਕੱਲ੍ਹ ਸਾਰੀ ਦਿਹਾੜੀ ਬਾਹਲੀ ਹਵਾ ਠੰਡੀ ਚੱਲਦੀ ਸੀ। ਅੱਜ ਵੀ ਬਹੁਤ ਸਵੇਰ ਦੀ ਹਵਾ ਠੰਡੀ ਚੱਲਦੀ ਹੈ। ਪਾਣੀ ਲਾਉਣਾ ਯਾਰ, ਆਪ ਨੂੰ ਠੰਡ ਲੱਗਦੀ ਹੈ ਤੇ ਜਾਨਵਰਾਂ ਦਾ ਕੀ ਬਣੂ ਦੇਖਦੇ ਆ। ਲਿਆਓ ਜੀ, ਲਾਈਏ ਪਾਣੀ।
ਹਾਂਜੀ।
ਇਹਨਾਂ ਨੂੰ ਪਾਣੀ ਦੋਹਾਂ ਨੂੰ, ਇੱਕ ਇਹ ਇੱਕ ਹਰੇ ਘੰਟ ਵਾਲਾ ਦੋਵੇਂ ਲਾ ਦਈਏ ਵੀਰੇ। ਲਾ ਕੇ ਛੱਡਣ ਵੇਲੇ ਦਿਖਾਉਣਾ ਹੁਣ। ਲਓ ਜੀ, ਲੱਗ ਗਿਆ ਪਾਣੀ ਦੋਹਾਂ ਨੂੰ। ਬਿੱਟ ਤਾਂ ਸ਼ਾਹ ਖੱਟੀਆਂ ਵਾਲਾ ਤਾਂ ਬਹੁਤ ਵਧੀਆ ਕਰਦਾ ਬਾਈ, ਲੈ ਯੈਲੋ ਬੈਠਾ ਜਮਾਂ ਹੀ। ਬਾਕੀ ਦੇਖਦੇ ਆ ਹੈ ਕਿ ਨਹੀਂ ਕਿਸਮਤ ਕੀ ਰੰਗ ਬਣਾਊ। ਆ ਜਾ ਪੁੱਤ, ਆ ਜਾ, ਪਹਿਲਾਂ ਤੈਨੂੰ ਹੀ ਛੱਡਾਂ। ਆ ਲਓ ਜੀ, ਲਿਆਓ ਜੀ, ਛੱਡੀਏ ਇਹਨੂੰ। ਵਾਹਿਗੁਰੂ ਸਤਿਨਾਮ ਮਾਲਕਾ, ਸਭ ਦਾ ਭਲਾ ਕਰੀਂ ਦਾਤਿਆ।
ਮਾਰ ਦੇ। ਆ ਚੱਲ ਪੁੱਤ, ਜੁੱਟੀਦਾਰ ਵੀ ਆਉਂਦੇ।
ਲਓ ਜੀ, ਚਾੜਤਾ ਇੱਕ ਤਾਂ,
ਇਹ ਜੁੱਟੀਦਾਰ ਵੀ ਆਉਂਦੇ।
ਇੱਕ ਨਲਕੀ ਤੋਂ ਘੱਟ ਦਿੱਤੀ ਆ ਵੀਰੇ ਸਿਰਿੰਜ ਤੋਂ, ਮੰਨ ਲਓ 5 ml, 5-7 ml ਘੱਟ ਦਿੱਤਾ। ਇਹਨੂੰ ਵੀ ਛੱਡ ਦਈਏ। ਲਓ ਜੀ, ਦੂਜਾ ਵੀ ਛੱਡੀਏ ਭਰਾ।
ਮਾਰ ਦੇ ਹੁੰਦਾ
ਵਾਹਿਗੁਰੂ ਸਤਿਨਾਮ ਮਾਲਕਾ, ਸਭ ਦਾ ਭਲਾ ਕਰੀਂ।
ਆ। ਚੱਲ ਪੁੱਤ,
ਲਓ ਜੀ, ਦੋ ਤਾਂ ਚਾੜ ਤੇ, ਬਾਕੀ ਬੱਚੇ ਛੱਡੀਏ ਹੁਣ। ਲਿਆਓ ਜੀ ਬਾਈ, ਇੱਕ ਨੂੰ ਤਾਂ ਲਾਤਾ ਪਾਣੀ ਪਹਿਲਾਂ, ਉਹਨੂੰ ਛੱਡ ਦੇਵਾਂ ਤੇ ਦੋ ਨੂੰ ਮਖਿਆਲ ਪਾ ਕੇ ਲਾਉਣਾ। ਇਹਨੂੰ ਪਹਿਲਾ ਪਾਣੀ ਆ, ਇਹਨੂੰ ਦੂਜਾ ਲਾਉਣਾ। ਇਹਨੂੰ 2-3 ਦਿਨ ਬੰਦੀ ਹੋ ਗਈ ਵੀਰੇ। ਤੇ ਆ ਜਾ ਪੁੱਤ।
ਆ ਛੋਟਾ ਪਿਆ ਇਹ ਵੀ ਮਾਰ ਲੈ।
ਹਾਂ, ਆ ਬਿੱਟ ਕਿਹਨੇ ਕਰੀ ਅਸਲ ਇਹ ਜੀ ਹਰੇ।
ਆ ਇਹਨਾਂ ਤੇ ਬਾਹਰ।
ਵਾਹਿਗੁਰੂ ਸਤਿਨਾਮ ਮਾਲਕਾ, ਸਭ ਦਾ ਭਲਾ ਕਰੀ। ਲਓ ਜੀ ਵੀਰੇ, ਇਹਨੂੰ ਛੱਡਣ ਲੱਗਿਆ ਅੱਜ। ਵਾਹਿਗੁਰੂ ਦਾਤਿਆ, ਸਭ ਦਾ ਭਲਾ ਕਰੀ। ਆ ਖੱਬੇ ਹੱਥ ਨਾਲ ਹੋਲਾ ਨਹੀਂ ਵੱਜਦਾ ਹੈਗਾ। ਉਹ ਤੇਰੀ ਭੈਣ ਦੀ ਬਹਿ ਗਿਆ। ਲਓ ਜੀ, ਛੱਡਤਾ ਇਹਨੂੰ ਵੀ, ਚੜਾਤਾ ਵੀਰੇ, ਟੈਂਕੀ ਤੇ ਬਹਿ ਗਿਆ ਤੀ ਪਾਣੀ ਲੈ ਕੇ। ਬੱਚਾ ਇੱਕ ਤਾਂ ਆ ਗਿਆ, ਉਹ ਬੈਠਾ ਨੋਨੀ ਬਾਈ ਆਪਣਾ। ਉਹ ਆਪਣੇ ਖੁੱਡੇ ਖੁੱਡੇ ਐਨ ਵਧੀਆ ਬਣ ਗਏ ਬਾਈ, ਫਰਸ਼ ਫੁਰਸ਼ ਲੱਗ ਕੇ ਐਨ ਨਜ਼ਾਰੇ ਦਾ ਘੁੱਗੀ ਮਾਰਦੇ ਆ ਛੂਟਾਂ ਖੁੱਡਿਆਂ ਤੇ। ਦੂਜੇ ਦਿਖਾਉਣਾ ਤੁਹਾਨੂੰ, ਦੂਜੇ ਉੱਚੇ ਨੇ।
ਇੱਥੇ ਆਪਣੇ ਨਾ ਪਿੰਡ 'ਚ ਬਸ ਤਿੰਨ ਚਾਰ ਕੁ ਜਣਿਆਂ ਦੇ ਕਬੂਤਰ ਨੇ। ਇੱਕ ਤਾਂ ਉਹ ਸਾਹਮਣੇ ਮੁੰਡੇ ਦੇ ਰੱਖੇ ਨੇ, ਖੋਲ੍ਹਦੇ ਹੀ ਨੇ, ਬਸ ਖੁੱਡਿਆਂ 'ਚ ਨੇ। ਇੱਕ ਉਹ ਪਰੇ ਮਨਪ੍ਰੀਤ ਔਰ ਵਿੱਕੀ ਕੇ ਨੇ, ਇੱਕ ਇੱਧਰ ਨੇ। ਇੱਧਰ ਦੋ ਘਰਾਂ ਦੇ ਸੀਗੇ ਯਾਰ। ਇੱਕ ਸਾਡਾ ਦਲਵੀਰ ਬਾਬਾ ਪਿਛਲੀ ਵਾਰੀ ਡੈਥ ਹੋ ਗਈ, ਉਹਦਾ ਵਿਚਾਰੇ ਦਾ ਘਰ ਹੀ ਖਾਲੀ ਹੋ ਗਿਆ। ਉਹ ਜਿਹੜਾ ਇਹਦੇ ਵਿੱਚ ਹੀ ਦੀਂਦਾ ਉਹ ਮਾੜਾ ਜਿਹਾ, ਇਹ ਆਹ ਬੜੀਆਂ ਟੈਂਕੀਆਂ ਨਾਲ ਥੱਲੇ ਚਵਾਰਾ ਜਿਹਾ ਆਹ ਦੇ ਪੀਲਾ ਸੰਤਰੀ ਜਿਹਾ ਰੰਗ ਕਰਿਆ ਹੋਇਆ ਨੀਵਾਂ ਜਿਹਾ, ਘਰੇ ਵਿਹਲੀ ਹੋ ਗਿਆ ਯਾਰ। ਬਾਬਾ ਸਾਡਾ ਬੰਦਾ ਬਹੁਤ ਵਧੀਆ ਸੀ, ਨਾਮ ਨੂੰ ਬਾਜੀ ਨੂੰ ਮਿੰਟ ਮਾਰਦਾ ਸੀ, ਚੱਕੋ ਜੀ ਜਿਹੜਾ ਕੁਛ ਲੈਣਾ ਲਓ ਕਰਾਓ ਬਾਜੀ। ਇੱਕ ਉਹ ਪਰੇ ਰੱਖੇ ਨੇ ਜਵਾਕਾਂ ਦੇ ਇੱਧਰ, ਉਹ ਜਿਹੜੇ ਅਮਨ ਹੋਣੀ ਆਉਂਦੇ ਨੇ। ਇੱਥੇ ਕੁ ਆ ਜਾਂਦੀ ਆ ਮੋਟਰ ਆਪਣੀ ਵੀਰੇ, ਉਰੇ ਆਹ ਮਗਰਲੇ ਪਾਸੇ ਨੂੰ ਉਰੇ ਨੂੰ, ਉਹ ਉਹਦੇ ਦੀਂਦਾ ਉੱਤੇ ਪਿੱਪਲ ਖੜਾ, ਆਹ ਕੋਠੀ ਦੇ ਉਰੇ ਮਗਰ। ਜੀ ਨਾਨੀ ਹੋ ਗਿਆ ਸ਼ਾਮੇ ਧੁੱਪਾਂ ਤੋਂ, ਹੁਣ ਮੈਂ ਚੱਲਿਆ ਇੱਧਰ ਨੂੰ। ਅੱਜ ਇਕੱਲਾ ਹੀ ਆ, ਦੂਜੇ ਬੰਦਿਆਂ ਦਾ ਸਾਡਿਆਂ ਦਾ ਰਿਜ਼ਲਟ ਆਉਣਾ। ਤੇ ਆਹ ਫਿਰਦੇ ਨੇ ਜਾਨਵਰ, 1 2 3 4 5, ਆਹ ਖੜੇ ਨੇ ਵੀਰੇ ਇਕੱਠੇ ਹੀ ਪੰਜੇ। ਤੇ ਜੋ ਦੇਖਦੇ ਆ ਹੁਣ ਕਿੰਨੇ ਕੁ ਬਾਜੀ ਤੱਕ ਪਹੁੰਚਦੇ ਨੇ ਸਿਰੇ ਮੇਰੇ ਵੀਰਿਓ। ਚਾਰ ਤਾਂ ਛੱਡੇ ਹੀ ਜਾਣਗੇ ਨਾ, ਹੈਂ।
ਭੱਜ ਗਿਆ।
ਡਰ ਗਈ ਬਾਪੂ ਨੇ ਤਾਂ ਲੱਗਦਾ ਇਹਨਾਂ ਨੇ।
ਹਾਂਜੀ।
ਆ ਕੇ ਦਿਖਾਉਣਾ ਵੀਰੇ ਮੈਂ ਤੁਹਾਨੂੰ ਖੁੱਡੇ ਵਾਲੇ ਜਾਨਵਰ। ਸਮਰਦਾਰ ਅਮਨ ਦਾ ਅੱਜ ਰਿਜ਼ਲਟ ਆ।
ਹਾਂਜੀ।
ਲਓ ਵੀਰੇ ਪਾਈਏ ਜੋੜਿਆਂ ਵਾਲਿਆਂ ਨੂੰ ਸਰੋਂ, ਤੇ ਪਾਣੀ ਤਾਂ ਇਹਨਾਂ ਨੇ ਜਵਾਕਾਂ ਨੇ ਪਾਤਾ ਸੀ ਭਰਾ। ਵਾਹਿਗੁਰੂ ਸਤਿਨਾਮ ਮਾਲਕਾ ਸਭ ਦਾ ਭਲਾ ਕਰੀਂ ਦਾਤਿਆ, ਤੰਦਰੁਸਤੀ ਬਖਸ਼ੀ। ਲੈ ਵੀਰੇ ਪਾਰੀ ਸਾਫ਼ ਕਰ ਦਾਂਗੇ। ਲਓ ਭਰਾ ਪਾਰੀ ਸਾਫ਼ ਕਰ ਲਈਏ, ਪਾਉਣੇ ਆ ਫਿਰ। ਲਿਆਓ ਵੀਰੇ ਤੁਹਾਨੂੰ ਬੱਚੇ ਦਿਖਾਵਾਂ ਕਿੱਡੇ ਕਿੱਡੇ ਹੋ ਗਏ। ਉਹਨਾਂ ਨੂੰ ਆਪਾਂ ਛੋਲੇ ਦੇ ਦਈਏ ਦੋ ਤਿੰਨ ਬੱਚਿਆਂ ਨੂੰ। ਭਿਉਂਤੇ ਤਾਂ ਮੈਂ ਥੋੜੇ ਹੀ ਸੀਗੇ, ਐਵੇਂ ਝੂਠ ਮਾਰਾਂ। ਆ ਵੀ ਆਹ ਤਾਂ ਚੰਗੇ ਹੋ ਗਏ। ਇਹ ਪਿਓਰ ਜੋੜੇ ਦੇ ਨੇ ਵੀਰੇ ਬੱਚੇ, ਇੱਕ ਚਿੱਟਾ ਕੱਢਦਾ, ਇੱਕ ਕਾਂਤਰਾ ਕੱਢਤਾ। ਆਹ ਕਾਣੇ ਵਾਲੇ ਦੇ ਬੈਠੇ ਨੇ ਦੋ ਯਾਰ, ਬਿੱਠਾਂ ਨਾਲੇ ਬੜੇ ਲਵੇੜ ਨੇ, ਉਰੇ ਬਹਿੰਦੇ ਹੋਣਗੇ ਟਾਕੀ ਤੇ ਆ ਕੇ। ਤੇ ਆਹ ਦੋ ਹੈਗੇ ਬੈੜੀ ਯਾਰ ਉਹਦੇ, ਇੱਕ ਭੂਰੀਆਂ ਕੰਤਾਂ ਦਾ ਲਾਲ ਸਿਰਾ, ਇੱਕ ਕਾਲੀਆਂ ਕੰਤਾਂ ਦਾ ਕਾਲ ਸਿਰਾ। ਆਹ ਬੱਚਾ ਕੱਢਿਆ ਯਾਰ ਡੱਬਾ ਬਾਈ ਨਜ਼ਾਰੇਦਾਰ। ਇਹ ਆਹ ਲਓ ਕਰੋ ਚੈੱਕ।
ਇੱਕ ਬੱਚਾ ਡੱਬਾ, ਇੱਕ ਜਣੀ ਚਿੱਟਾ ਡੱਬਾ ਆਊਗਾ, ਨੀਲਾ ਡੱਬਾ ਉੱਕਣ ਦੂਏ ਲੋਟ, ਮੂਹਰੇ ਛਾਤੀ ਨੀਲੀ ਹੋਊ, ਡੱਬ ਇਹਦੇ ਆ ਪਰ ਉਰਲੇ ਦੇ ਛੋਟੇ ਦੇ ਡੱਬ ਆ। ਦੋ ਆ ਕੱਢਤੇ, ਇੱਕ ਰੱਤਾ ਪੂਰਾ ਜਿਹਾ ਕੱਢਤਾ, ਇੱਕ ਚਿੱਟਾ ਕੱਢਤਾ। ਦੋ ਆ ਨਵੇਂ ਨਿਕਲੇ, ਇੱਕ ਇਹ 'ਚ ਬੈਠਾ ਮੈਨੂੰ ਲੱਗਦਾ। ਹਾਂ, ਇਹਨਾਂ ਤਿੰਨਾਂ ਨੂੰ ਛੋਲੇ ਦੇਵਾਂਗੇ, ਇੱਕ ਇਹਨੂੰ, ਦੋ ਇਹਨੂੰ। ਤੇ ਆਹ ਕਬੂਤਰੀਆਂ ਵਾਲੇ ਖੁੱਡੇ 'ਚ ਬਈ ਕਈ ਕਬੂਤਰ ਇਹ 'ਚ ਵੀ ਕੱਢਣ ਵਾਲੇ ਨੇ। ਇੱਕ ਤਾਂ ਆਹ ਟੀਰੀ ਉੱਡ ਗਈ, ਇਹ ਕੱਢਣ ਵਾਲੀ ਆਹ ਦੇ ਆ ਗਈ ਫੇਰ। ਆ ਬੈਠੀ ਇੱਕ, ਦੋ ਬੱਚੇ ਬੈਠੇ ਨੇ ਉੱਤੇ, ਦੋ, ਇੱਕ ਉਹਦਾ ਭਾਈ ਉਹ ਬੈਠਾ, ਚਾਰ, ਪੰਜਵੀਂ ਉਹ ਖੱਟੀਆਂ ਦੀ, ਛੇਵੀਂ ਉਹ ਸ਼ਾਹ ਅੱਖੀ, ਸੱਤਵੀਂ ਖੱਟੀਆਂ ਦੀ ਉੱਪਰ ਬੈਠੀ ਆ, ਸੱਤ ਆ ਬੱਚੇ ਤਾਂ ਆਪਣੇ ਦੋ ਕੱਢੇ ਨੇ, ਦੋ ਤਿੰਨ ਇਹਦੇ ਥੱਲੇ ਵੀ ਬੈਠੇ ਨੇ ਜਿਹੜੇ ਸਰਫਰ ਆਉਂਦੇ ਨੇ। ਇੱਕ ਆਹ ਕਬੂਤਰੀ ਕੱਢਾਂਗੇ ਆਪਾਂ ਚਿੱਟੀਆਂ ਦੀ, ਜਿਹੜੀ ਆ ਥੱਲੇ ਫਿਰਦੀ ਆ, ਖੱਟੀਆਂ ਦੀ ਰੱਖ ਲੈਣੀ ਆ। ਤੇ ਆਹ ਬੈਠੀ ਇੱਕ, ਇਹ ਵੀ ਸਰਫਰ ਆਉਂਦੀ ਆ, ਆਹ ਹੁਣ ਪੱਟਿਆ ਹੋਇਆ, ਇਹ ਵੀ ਮਦੀਨਾ ਇੱਕ ਸ਼ਾਹ ਅੱਖਾ ਕਬੂਤਰ ਬਣਿਆ ਯਾਰ, ਉਹਨੇ ਬੱਚਾ ਕੱਢ ਲਿਆ ਇੱਕ ਉੱਥੇ, ਉਹਨੂੰ ਉੱਧਰ ਕਰਾਂਗੇ ਫਿਰ। ਇਹ 'ਚ ਵੀ ਕਈ ਜਾਨਵਰ ਨੇ ਵੀਰੇ ਕੱਢਣੇ ਵਾਲੇ। ਇੱਕ ਖੱਟੀਆਂ ਦੀ ਆਹ ਬੈਠੀ ਹੈ, ਇੱਕ ਦੋ ਦੇ ਨਾ ਜਵਾਕਾਂ ਨੇ ਉਰੇ ਯਾਰ ਖੰਭ ਨਹੀਂ ਸਹੀ ਪੱਟੇ, ਵਿੱਚੋਂ ਛੋਟੇ ਖੰਭ ਰਹਿ ਗਏ। ਇਹਦਾ ਦੇਖੋ ਕੀ ਨਾਸ ਮਾਰਿਆ ਵਿਚਾਰਿਆਂ ਨੇ। ਇਹ ਇੰਨੀ ਹੱਥ ਤੇ ਆਉਂਦੀ ਸੀ ਮੇਰੇ ਦੇ, ਤਾਂ ਹੀ ਮਸਤਾਉਣ ਲੱਗੀ ਆ। ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ। ਨਾਸ ਮਾਰਤਾ ਇਹਦਾ ਫੜ ਫੜ ਕੇ, ਮੈਂ ਕਹਿੰਦਾ ਇਹਦੀ ਡਾਵਾਂਗੇ ਇਹਨੂੰ। ਮੈਨੂੰ ਲੱਗਦਾ ਠੱਲ ਠੁੱਲ ਵੀ ਖੋਤੀ ਇਹਦੀ। ਹਾਂ ਵੀਰੇ ਹੁਣ ਦੇਖੋ ਬੱਚਾ ਉੱਥੇ ਸਹੀ ਨਹੀਂ ਦੀਂਦਾ ਸੀਗਾ, ਡੱਬਾ ਬਚਾ ਬਈ, ਢੂਹੀ ਤੇ ਡੱਬ ਆ। ਛੋਟਾ ਕਰੂਗਾ ਡੱਬ ਇਹ, ਝਾੜ ਕੇ ਕਰ ਜੂ, ਕਿਉਂ ਇਹ ਮਿਸ ਪੈ ਗਈ ਵੀਰੇ ਉਹ ਖੂਨ 'ਚ। ਪਹਿਲਾਂ ਆਪਾਂ ਇਹ ਕਢਾਏ ਸੀਗੇ ਕਾਕੇ ਵਾਲਿਆਂ ਦੀ ਮਦੀਨ ਤੇ ਕਬੂਤਰ ਆਪਣਾ ਚਿੱਟੀਆਂ ਵਾਲੇ ਦਾ, ਇਹ ਮਿੱਸੇ ਪੈ ਗਏ। ਡੱਬਾ ਤਾਂ ਸ਼ਾਇਦ ਉਹ ਤਾਂ ਦੂਆ ਕੰਤਰਾ ਜਿਹਾ ਹੀ ਹੋ ਗਿਆ, ਡੱਬਾ ਹੋਇਆ ਹੀ ਨਹੀਂ। ਲਿਆ ਦੂਏ ਨੂੰ ਵੀ ਦੇ ਦਈਏ, ਛੋਲੇ ਦੇਣ ਲੱਗਿਆ ਤੇ ਵੀਰੇ ਥੋੜ੍ਹੇ ਥੋੜ੍ਹੇ ਇਹਨਾਂ ਨੂੰ। ਬਹੁਤ ਚੰਗੇ ਬੱਚੇ ਨੇ, ਬਾਕੀ ਰੱਬ ਦੇ ਦੇ ਮਾਲਕ ਕੀ ਕਰੂ, ਹੈ ਕਿ ਨਹੀਂ? ਦੇਣਾ ਤਾਂ ਪਰਮਾਤਮਾ ਨੇ ਆ, ਬੰਦਾ ਬਥੇਰਾ ਜ਼ੋਰ ਮਾਰਦਾ। ਲੈ ਵੀਰੇ ਦੂਜਾ ਬੱਚਾ ਆਹ ਉਹਦਾ ਹੀ ਭਾਈ ਆ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ। ਇਹਦੇ ਡੱਬ ਮਾੜਾ ਮੋਟਾ ਫਿੱਕਾ ਜਿਹਾ ਦੇ ਵੀਰੇ ਦਿਖਾਉਂਦਾ ਉਰੇ, ਫਿੱਕਾ ਜਿਹਾ ਡੱਬ ਕੱਢੂਗਾ, ਬਾਕੀ ਚਿੱਟਾ ਹੈ। ਚਲੋ ਮਾਲਕ ਦੇ ਰੰਗ ਨੇ ਬਈ, ਨਿਕਲਦਾ ਹੈ, ਆਪਾਂ ਨੂੰ ਤਾਂ ਬਹੁਤ ਖੁਸ਼ੀ ਹੈ। ਇਹ ਜੋੜਾ ਆਪਾਂ ਨਵਾਂ ਲਾਇਆ ਵੀਰੇ, ਦਾ ਰਿਜ਼ਲਟ ਚੈੱਕ ਕਰਾਂਗੇ, ਬਾਕੀ ਦੇਖਦੇ ਹਾਂ। ਲੈ ਵੀ ਚਲੋ ਚੋਬਰ ਆਪਣੀ ਜਗ੍ਹਾ ਤੇ। ਇਹਨਾਂ ਨੂੰ ਛੋਲੇ ਦਿੱਤੇ ਨੇ ਥੋੜ੍ਹੇ ਥੋੜ੍ਹੇ ਬਈ।
ਲਓ ਜੀ ਵੀਰੇ, ਇੱਕ ਬੱਚਾ ਆ ਕੱਢਿਆ ਨਵਾਂ, ਇਹ ਪਿਓਰ ਜੋੜੇ ਨੇ ਕੱਢਿਆ ਵੀਰੇ, ਭੈਣ ਭਾਈ ਦਾ ਲੱਗਿਆ ਹੋਇਆ ਜੋੜਾ। ਇਹ ਆਪਾਂ ਅੰਡੇ ਭੇਜੇ ਤੀ ਬਾਈ ਨੂੰ ਨਾ, ਉਵੇਂ ਲਾਏ ਹੋਏ ਤੀ, ਉਵੇਂ ਇਹ ਕੱਢਤਾ ਬੱਚਾ। ਦੇਖੋ ਕਾਂਤਰਾ ਆ। ਵਾਹਿਗੁਰੂ ਸਤਨਾਮ, ਮਾਲਕਾ ਸਭ ਦਾ ਭਲਾ ਕਰੀਂ ਦਾਤਿਆ। ਛੋਲੇ ਥੋੜੇ ਸੀਗੇ, ਅੱਜ ਮੈਂ ਹੋਰ ਭਿਉਣਾ ਬਾਈ, ਸਾਰਿਆਂ ਨੂੰ ਆ ਜਾ ਕਰਨਗੇ 20 20 25 25 ਛੋਲੇ, ਨਾਲੇ ਚੋਗਾ ਦੇ ਦਿਆ ਕਰਨਗੇ, ਫਿਰ ਕਬੂਤਰਾਂ ਤੇ ਬੋਝ ਨਹੀਂ ਪੈਂਦਾ ਹੈਗਾ। ਆ ਵੀ ਰੱਤਾ ਜਿਹਾ ਵੀ ਦਿਖਾਉਣਾ ਤੁਹਾਨੂੰ, ਇਹ ਰੱਤਾ ਕਿਵੇਂ ਕੱਢਤਾ ਇਹਨਾਂ ਨੇ। ਲੈ ਵੀਰੇ, ਇੱਕ ਆ ਰੱਤਾ ਕੱਢਤਾ, ਫਿੱਕਾ ਰੱਤਾ ਚਿੱਟੇ ਸਿਰ ਦਾ, ਪਹਿਲੀ ਵਾਰ ਨਿਕਲਿਆ ਆਪਣੇ ਕੋਲ ਇੱਕਣ ਦਾ ਬੱਚਾ। ਕਾਂਤਰਾਂ ਭੂਰੀ ਕਾਲੀਆਂ ਨੇ ਤੇ ਊਂ ਭੂਰਾ ਆਹ, ਦੋ ਦੋ ਤਿੰਨ ਤਿੰਨ ਕੰਨੀਆਂ ਕਾਲੀਆਂ ਨੇ। ਆ ਲਓ ਜੀ, ਬਾਕੀ ਮਾਲਕ ਦੇ ਰੰਗ। ਦਾਤਿਆ ਸ਼ੁਕਰ ਆ ਤੇਰਾ, ਇੰਨੇ ਬੱਚੇ ਇਕੱਠੇ ਨਿਕਲੇ ਨੇ। ਇਹ ਨਾ ਵੀਰੇ ਆਪਾਂ ਨੂੰ ਹੋਰ ਵੀ ਸੱਚ ਯਾਰ, ਇੱਕ ਭਰਾ ਪੁੱਛਦਾ ਸੀਗਾ ਤੇ ਬਾਈ ਕਹਿੰਦਾ ਯਾਰ ਬੱਚੇ ਆਂਡਿਆਂ 'ਚ ਮਰੀ ਜਾਂਦੇ ਨੇ, ਮੂੰਹ ਜਿਹਾ ਨਹੀਂ ਕੱਢਦੇ। ਇਹ ਨਾ ਆਪਾਂ ਨੂੰ ਬਾਈ ਸਨੀ ਗਿੱਲ ਮੋਗੇ ਵਾਲਾ ਬਾਈ ਆ, ਜਦ ਆਪਣੀ ਗੱਲਬਾਤ ਹੁੰਦੀ ਸੀ, ਆਪਾਂ ਅੱਜ ਵੀ ਨਾਂ ਲਵਾਂਗੇ ਉਹਦਾ, ਉਹਨੇ ਦੱਸਿਆ ਸੀਗਾ ਬਾਈ ਨੇ। ਕਿਉਂ ਬਾਈ ਜੇ ਕਿਸੇ ਦਾ ਵਧੀਆ ਹੋ ਜਾਵੇ ਤਾਂ ਆਪਾਂ ਚੰਗਾ ਮੰਨਦੇ ਹਾਂ। ਬਿਮਰਾਲ ਅੱਧਾ ml ਬਾਈ ਨੇ ਕਿਹਾ ਸੀ ਜੋੜਾ ਤੋੜ ਕੇ 10 ਦਿਨ ਜੋੜਾ ਤੋੜ ਕੇ ਰੱਖਣਾ। ਅੱਧਾ ml ਬਿਮਰਾਲ ਸਿਰਿੰਜ ਨਾਲ ਦੇਣੀ ਹੈ ਵੀਰੇ, ਛੋਟੀ ਸਿਰਿੰਜ ਲੈ ਕੇ ਉਹਦੇ ਵਿੱਚ ਅੱਧਾ ml ਬਿਮਰਾਲ ਖਿੱਚ ਕੇ ਤੇ 5 ml ਪਾਣੀ, 5 ml ਤੋਂ ਘੱਟ ਨਾ ਦਿਓ, 5 ml ਤਾਂ ਦਿਓ ਹੀ। ਉਹ ਜ਼ਰੂਰ ਦਿਓ, 3 ਤੋਂ 5 ਦਿਨ ਦੇਣਾ ਵੀਰੇ। ਲੈ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਬਾਈ, ਜੇ ਤੁਹਾਡੇ ਖੁੱਡੇ 'ਚ ਕੋਈ ਬੱਚਾ ਮਰ ਜਾਵੇ ਆਂਡੇ ਦੇ ਵਿੱਚ, ਆਪਾਂ ਦਿੰਦੇ ਹਾਂ। ਦੇਖ ਲਓ ਬਾਈ, 13 ਬੱਚੇ ਨਿਕਲੇ ਨੇ, ਸਿਰਫ ਇੱਕ ਆਂਡਾ ਗਲਿਆ ਆਪਣਾ, 13 ਨਿਕਲੇ ਬੈਠੇ ਨੇ। ਇਹਨੇ ਵੀ ਮੈਨੂੰ ਲੱਗਦਾ ਕੱਢ ਲਏ ਹੋਣਗੇ ਦੋਏ, 15 ਹੋ ਜਾਣੇ ਨੇ। 8 ਜੋੜੀਆਂ ਲਾਈਆਂ ਨੇ, 8 ਜੋੜੀਆਂ 'ਚੋਂ 15 ਬੱਚੇ ਨਿਕਲੇ ਬਾਈ। ਸੱਤਾਂ 'ਚੋਂ 13 ਨਿਕਲੇ ਨੇ, ਦੇਖ ਲਓ 14। ਆਹ ਛੋਟਾ ਸੀਗਾ, ਇਹਨੇ ਬਾਅਦ 'ਚ ਰੱਖੇ ਨੇ, ਛੋਟਾ ਤਾਂ ਕਾਹਨੂੰ ਦੀ, ਇਹ ਜੋੜੀ ਨੇ ਆਂਡੇ ਹੀ ਬਾਅਦ 'ਚ ਰੱਖੇ ਨੇ, ਕੱਢ ਲਏ ਹੋਣੇ ਨੇ ਬੱਚੇ। ਦੇਖਦਾ ਮੈਂ, ਦਿਖਾਈ ਤਾਂ ਪੁੱਤ, ਦਿਖਾਈ ਦਿਖਾਈ ਦਿਖਾਈ, ਕੱਢ ਲਈ। ਲਓ ਜੀ, ਦੋਏ ਬੱਚੇ ਨੇ ਕੱਢ ਲਏ ਵੀਰੇ। ਇਹ ਬਾਈ ਰਿਜ਼ਲਟ ਬਹੁਤ ਸੋਹਣਾ, ਬਾਕੀ ਕਰੋ ਜਿਵੇਂ ਉਹ ਬਾਈ ਕਹਿੰਦਾ ਆਪਣੇ ਮਨ ਦੀ ਸੁਣੋ, ਸਭ ਦੀ ਕਰੋ ਮਰਜ਼ੀ, ਬਾਕੀ ਤੁਹਾਡੀ ਮਰਜ਼ੀ ਹੈ। ਜਾਣੀ ਰਿਜ਼ਲਟ ਆਊਗਾ ਭਰਾ 100% ਆਪਾਂ ਕਹਿੰਦੇ ਆ। ਦੇਖ ਲਓ ਲੈ ਖੁੱਡੇ 'ਚ ਬੱਚੇ ਹੀ ਬੱਚੇ ਬੈਠੇ ਨੇ। ਬਿਮਰਾਲ ਦਵਾਈ ਆ, ਬਿਮਰਾਲ ਕੱਲੀ ਉਹ ਦੇਣੀ ਆ ਵੀਰੇ, ਅੱਧਾ ml ਪਾ ਕੇ। ਉਹ ਬਾਈ ਦੇ ਇੱਕ ਦਿਨ ਫੋਨ ਤੇ ਵੀ ਪੁੱਛਦਾ ਸੀ ਯਾਰ, ਆਪਾਂ ਚੱਲ ਸਾਰਿਆਂ ਦਾ ਹੀ ਭਲਾ ਹੋ ਜੂ, ਜਿੰਨਾ ਕੁ ਪਤਾ ਆਪਾਂ ਦੱਸ ਦਾਂਗੇ, ਬਾਹਲਾ ਤਾਂ ਆਪਾਂ ਨੂੰ ਪਤਾ ਨਹੀਂ ਵੀ ਆਪਾਂ ਜ਼ਿਆਦਾ ਤਕੜੇ ਪਲੇਅਰ ਆ ਜਾਂ ਨਹੀਂ, ਜੋ ਪਤਾ ਉਹ ਦੱਸਾਂਗੇ। ਇਹਨਾਂ ਨੇ ਬਈ 12:15 ਹੋ ਗਏ। ਇੱਧਰ ਸਮਰੀ ਦਾ ਆ ਗਿਆ ਰਿਜ਼ਲਟ, ਸਮਰੀ ਹੋ ਗਿਆ ਪਾਸ, ਸਮਰੀ ਦੀ ਪਾਰਟੀ।
ਤੀ।
ਨਹੀਂ ਰਹਿਣ ਦੇ ਕਾਹਨੂੰ, ਇੱਧਰ ਰਿਜ਼ਲਟ ਆਇਆ ਨਹੀਂ ਹਲੇ, ਆ ਰਿਜ਼ਲਟ ਬਣਦਾ ਆ ਫਿਰਦੇ ਨੇ ਕਬੂਤਰ।
ਕਰੋ, ਰਿਜ਼ਲਟ ਬਣਦਾ ਤੇਰਾ।
ਹਾਲ ਤਾਂ ਆਉਣਾ, ਇਹ ਤਾਂ ਸਟਾਰ ਉਹ ਨੇ।
ਇਹ ਮੋਰ ਪੱਪੀਆਂ ਵਾਲੇ।
ਮੋਰ ਪੱਪੀਆਂ ਵਾਲੇ ਨੇ ਇਹ। ਆ ਗਏ ਜੀ ਪੰਜੇ ਤੇ ਲਿਆਓ ਬਾਈ, ਹੁਣ ਇਹ ਦੇਖਣਗੇ ਉਰੇ ਚੋਬਰ ਦੋਏ ਤੇ ਮੈਂ ਜਾਇਆ ਮਾਂ ਮਾੜਾ ਜਿਹਾ ਕੰਮ ਆ। 12:15 ਹੋ ਗਏ। ਬਿਠਾ ਲਿਓ ਜੇ ਬਹਿੰਦੇ ਆ, ਹਵਾ ਚੱਲਦੀ ਆ ਔਰ ਬਾਹਰ ਨਾ ਆਓ, ਪਰ ਗਿਰਦੇ ਤਾਂ ਨਹੀਂ ਅੱਜ।
ਜਾਲ ਉਹਦੇ ਕਰਕੇ ਚੱਕ
ਅੱਜ ਤਾਂ ਦਿਨ ਬਹੁਤ ਠੰਡਾ, ਪਰਸੋਂ ਦਾ ਦਿਨ ਕੈੜਾ ਬਹੁਤ ਸੀ।
ਫੇਰ ਵੀ ਮਾੜਾ ਮੈਂ ਕਹਿੰਦਾ ਮਾੜਾ ਜਿਹਾ ਵੀਡੀਓ ਚੱਕ ਲਈ।
ਵੀ ਅੱਜ 4-5 ਵਜੇ ਬਹਿ ਜਾਓ।
ਮੈਂ ਜੀ ਕਿੰਨੇ ਵੱਜ ਗਏ ਨੋਨੀ ਬਾਈ? ਟਾਈਮ ਹੋ ਗਿਆ ਜੀ 2, 2:30, 2:30 ਵੱਜ ਗਏ।
ਇੱਕ ਚੀਜ਼ ਦਿਖਾਉਣੀ ਆ।
ਹਾਂ।
ਹੋਰ ਚੱਕਿਆ ਨਾ ਪਿੱਛੇ ਪਈ ਆ ਮੇਰੇ ਤਾਸ਼।
ਨਵੀਂ ਲਿਆਂਦੀ
ਦੋ ਲਿਆਂਦੀ, ਇੱਕ ਥੱਲੇ ਰੱਖ ਦਿੱਤੀ।
ਉਰੇ ਖੇਡਣ ਨੂੰ ਹੈ। ਇਹ ਤਾਂ ਸਾਲਾ ਪੁਰਾਣੀ ਲੱਗਦੀ ਆ।
ਪੁਰਾਣੀ ਅਰੇ ਖੋਲ ਕੇ ਦਿਖਾ।
ਕਿਹਦੇ ਸਮਰ ਦੇ ਘਰੋਂ ਲਿਆਂਦੀ ਆ?
ਨਾ, ਦਾਦੂ ਤੋਂ ਪੈਸੇ ਲੈ ਕੇ ਲਿਆਂਦੀ ਸੀ ਗਾਂ ਤੋਂ।
ਹਾਂ ਹੈਂ, ਇਹ ਪੁਰਾਣੀ ਓ ਆ, ਡੱਬੀ ਪੁਰਾਣੀ ਆ।
ਲੈ ਦੇ। ਪੁਰਾਣੀ ਨਹੀਂ ਹੈ। ਹਾਂ, ਪੁਰਾਣਾ ਤਾਂ ਬਈ।
ਇੱਧਰ ਰੋਟੀ ਖਾ ਲਈ, ਇੱਧਰ ਮੁਰਗੇ ਨੇ ਦੁਬਾਰਾ ਅੱਜ ਠੁੰਗ ਵੱਢੀ ਯਾਰ, ਇੱਕ ਸਾਲ ਨੇ ਕੱਲ ਵੱਢੀ ਆ ਤੇ
ਆਰੇ ਆਰ ਦੇਖ, ਹੈਲੋ।
ਹਾਂ, ਇੱਕ ਆ ਤੇ ਕੱਲ ਵੱਢੀ।
ਕੱਲੇ ਡੱਬੀ ਉੱਪਰ ਜਾਣਾ।
ਹੁਣ ਫਿਰ ਚਬਲੀ ਬੁੜਕੀ ਪੂਰੀ ਉਹਦੇ ਆ ਖੁੱਲ।
ਆਰੇ ਕਬੂਤਰ ਵੀ ਫਿਰਦੇ ਆ ਸਾਰੇ।
ਕਬੂਤਰ ਆਪਣੇ ਆ ਫਿਰਦੇ,
ਇੱਕ ਆ ਆ ਘੰਟਾ ਵਾਲਾ ਜਾਂਦਾ ਮੂਰੇ।
ਤਿੰਨ ਆ ਫਿਰਦੇ ਨੇ ਬੱਚੇ। ਅੱਜ ਦਿਨ ਉਹ ਸਾਫ਼ ਬਹੁਤ ਆ ਦੇ ਵੀਰੇ, ਕੱਲਾ ਕੱਲਾ ਕਬੂਤਰ ਨਹੀਂ ਦਾ ਇੰਨਾ। ਆ ਲਓ, ਊਂ ਦਿਨ ਠੰਡਾ ਵਾਲਾ। ਆ ਜਾ ਆ ਜਾ, ਤੈਨੂੰ ਮੈਂ ਖਿਲਾਵਾਂ ਵਢਾਵਾਂ ਠੁੰਗਾ, ਆ ਜਾ ਉਰੇ। ਲਓ ਜੀ ਨੋਨੀ ਬਈ, ਹਾਂਜੀ।
ਵਜਾ ਬਹਿ ਗਿਆ 3 6 ਦੀ ਝਾਲਰ ਵਾਲਾ।
ਪਹਿਲਾ ਪਾਣੀ ਦੀ
ਹਾਂਜੀ।
ਲਓ ਜੀ, ਲਾਈਏ ਇਹਨੂੰ।
ਲਵਾ ਸਮਰੀ।
ਲੈ ਆਓ ਜੀ ਸਮਰੀ। ਲਾ ਲਿਆ ਵੀਰੇ ਆਹ 3 6 ਤੇ। ਅੱਜ ਦਿਨ ਠੰਡਾ ਕਾਫੀ। ਬਾਕੀ ਦੂਏ ਦੇਖਦੇ ਆ ਕਿਆ ਕੁ ਵਜੇ ਬਹਿੰਦੇ ਨੇ। ਠੀਕ ਆ ਨੋਨੀ ਜੀ?
ਹਾਂਜੀ।
ਕਿਆ ਵਜੇ ਬੈਠਣਗੇ?
4, 4:30 ਵਜੇ ਤੱਕ ਸਾਰੇ ਬਹਿ ਜਾਣਗੇ।
ਅੱਜ ਨਹੀਂ ਬਹਿੰਦੇ ਅਰਸ਼ ਦੇ ਕਬੂਤਰ, 4 ਵੱਜ ਗਏ।
ਬਹਿੰਦੀ ਫਿਰਦੇ ਨੇ।
ਅੱਜ ਦਿਨ ਬਾਹਲਾ ਠੰਡਾ ਬਾਈ।
ਘੰਟਾ ਦਾ ਬਣ ਦਿਖਾਵਾਂ ਫਿਰ ਬੋਲ ਮਾਰ ਕੇ ਮਾਰਾ ਬੋਲ।
ਬਿਠਾ ਲਓ, ਬਿਠਾ ਲਓ ਦਾਣਾ ਪਾਣੀ।
ਆਇਆ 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 ਪੁੱਤ ਆਇਆ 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 ਪੁੱਤ ਆਇਆ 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 ਪੁੱਤ ਆਇਆ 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 ਆਇਆ।
ਲੈ ਲੈ।
ਆਇਆ ਪੁੱਤ, ਆਇਆ, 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 ਆਇਆ ਪੁੱਤ। ਉਹ ਆ ਗਿਆ, ਲੈ। ਆਇਆ, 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 ਆਇਆ। ਉਹ ਆਉਂਦਾ, ਆਇਆ, ਆਇਆ, ਆਇਆ ਪੁੱਤ। ਆਇਆ, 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 ਆਇਆ।
ਬਸ, ਬਸ, ਕੋਈ ਨਹੀਂ ਆਉਂਦਾ। ਇਹਨਾਂ ਨੇ ਬਿਠਾ ਲਿਆ ਹਾਕਾਂ ਮਾਰ ਮਾਰ ਕੇ ਹਰੇ ਘੰਡ ਵਾਲਾ। ਆ ਆਉਂਦੇ ਨੇ, ਆ ਵੀ ਆਉਂਦੇ ਨੇ। ਆ ਗਏ, ਆ ਗਏ, ਆ ਗਏ। ਆ ਜਾ, ਆ ਜਾ, ਆ ਜਾ। ਆ ਜਾ ਓਏ, ਆ ਜਾ, ਆ ਜਾ, ਆ ਜਾ, ਆ ਜਾ। ਬਸ, ਬਸ, ਆ ਗਿਆ, ਆ ਗਿਆ। ਆ ਜਾ, ਆ ਜਾ, ਆ ਜਾ।
ਆਇਆ ਪੁੱਤ।
ਆ ਜਾ ਪੁੱਤ, ਆ ਜਾ। ਆ ਜਾ।
ਆਇਆ, ਆਇਆ,
ਆ ਜਾ, ਆ ਜਾ, ਆ ਜਾ, ਆ ਜਾ।
ਆਇਆ, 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 ਆਇਆ।
ਆ ਗਿਆ, ਆ ਗਿਆ ਇਹ ਵੀ। ਲਓ ਜੀ, ਦੋ ਆ ਗਏ, ਦੋ ਰਹਿ ਗਏ, ਉਹ ਵੀ ਆ ਜਾਣ।
ਕਾਲੀ ਫੱਟੀ ਵਾਲੀ ਬਿਠਾਤਾ ਲਾਲ ਲਗਾਤਾ। ਕਾਲੀ ਫੱਟੀ ਵਾਲੇ ਨੇ ਬਿਠਾਤਾ ਲਾਲ ਲਗਾਤਾ ਅੱਜ।
ਆ ਦੋ ਰਹਿ ਗਏ ਵੀਰੇ, ਲੈ ਇਹਨਾਂ ਨੂੰ ਲਾ ਲਈਏ ਜਾਨੋ। ਲਓ ਜੀ, ਲਾ ਲਏ ਦੋ, ਬਿਠਾ ਤਾਂ ਲਏ ਬਈ ਕਬੂਤਰ ਯਾਰ, ਪਰ ਸਾਲੇ ਥੱਲਿਓਂ ਸਹੀ ਨਹੀਂ ਕਬੂਤਰ ਐਤਕੀ। ਵੇਟ ਨਹੀਂ ਬਣਾਉਂਦੇ ਕਬੂਤਰ। ਕੋਈ ਨਹੀਂ, ਕਰਦੇ ਆ ਹੱਲ ਇਹਨਾਂ ਦਾ। ਇਹਨੂੰ ਥੱਲੇ ਵਾਲੇ ਨੂੰ ਰੱਖ ਤੇ ਬਦਾਮ।
ਜਾ, ਮੈਂ ਤੋੜ ਕਰੀ ਹੁਣ, ਤੋੜ ਲੈਣ।
ਸਮਰਾ ਦਿਖਾਈ, ਮੈਂ ਦਿਖਾਉਣਾ ਪੁੱਤ। ਆ ਲਓ ਜੀ, ਆ ਕਬੂਤਰ ਉੱਡ ਕੇ ਆਇਆ ਹੁਣ ਤੇ ਥੱਲਿਓਂ ਦੇਖੋ ਕਿਵੇਂ ਹੋ ਗਿਆ। ਲਓ, ਜਿਵੇਂ ਵਜਨ ਹੀ ਨਹੀਂ ਹੁੰਦਾ, ਇੱਕਣ ਹੋਏ ਪਏ ਨੇ। ਤੇ ਅੱਜ ਤਾਂ ਦਿਨ ਬਹੁਤ ਠੰਡਾ ਸੀ, 4 ਕੁ ਵਜੇ ਬਹਿ ਗਏ। 4 ਕਿੰਨੇ ਤੇ 10?
4:10।
ਇਹਦਾ ਨਾਰਮਲ ਹੈ। ਨਹੀਂ, ਇਹੀ ਕਬੂਤਰ ਨਾ ਬਈ ਆਪਣੇ ਗਰਮੀ 'ਚ 5-5 ਵਜੇ ਤੱਕ ਉੱਡੇ ਨੇ ਘਰੇ। ਇਹ ਆਪਣੇ ਕੋਲ ਆਹ ਕਬੂਤਰ, ਆਹ ਬੱਚਾ ਇਹ ਵੀ ਦਿਖਾਉਣਾ ਤੁਹਾਨੂੰ, ਆ ਬੱਚਾ ਦੂਜੀ ਕੰਨੀ ਵਾਲਾ। ਤੇ ਲਓ, ਇਹ ਊਂ ਥੱਲਿਓਂ ਕਾਲਾ ਹੋਇਆ ਪਿਆ, ਪਤਾ ਨਹੀਂ ਕੀ ਹੈ ਜੀ, ਕੀ ਚੀਜ਼ ਆ, ਸਮਝੋਂ ਪਰੇ ਹੋਈ ਪਈ ਆ ਯਾਰ। ਹਾਂ, ਐਂ ਕਾਲੇ ਥੋੜੀ ਹੋਣੇ ਚਾਹੀਦੇ ਨੇ ਯਾਰ ਕਬੂਤਰ। ਚੱਲ, ਛੱਡਾਂਗੇ ਤਾਂ ਸਹੀ, ਉਹਨੇ ਕੱਢੇ ਹੋਏ ਨੇ।
ਆਇਆ, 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 ਆਇਆ।
ਬਾਕੀ ਦੇਖਦੇ ਆ, ਮਾਲਕ ਨੇ ਜਿਹੜਾ ਕੋਈ ਕਰਨਾ ਬਈ ਉਹਨੇ ਹੀ ਕਰਨਾ। ਕਬੂਤਰ ਦਿਖਾਉਣਾ ਇੱਕ ਖੱਟੀਆਂ ਦਾ, ਇਹ ਵਧੀਆ ਬਣਿਆ ਪਿਆ ਥੱਲਿਓਂ। ਆਰ ਸਾਰਾ ਦੇ ਕੱਢਣਾ ਬਸ ਹੁਣ ਆਪਾਂ। ਮਾੜਾ ਗਰਮੀ ਜੀ ਹੋ ਜਵੇ, ਇੱਕਣ ਚਾਹੀਦਾ ਕਬੂਤਰ ਥੱਲਿਓਂ। ਆਹ ਲਓ, ਆਹ ਚੀਜ਼ਾਂ ਚਾਹੀਦੀਆਂ ਨੇ। ਬਾਕੀ ਕਿਸਮਤ ਹੈ ਕਿ ਨਹੀਂ, ਦੇਖਦੇ ਆ। ਕਰਦੇ ਬੰਦ ਪੁੱਤ।
ਲੋ ਜੀ, ਆ ਫਿਰਦਾ ਹਰੀ ਕਾਰ ਵਾਲਾ ਬੱਚਾ। ਆਇਆ, ਆਇਆ ਕਬੂਤਰ। ਉਹ ਫਿਰਦਾ ਵੀਰੇ, ਕਾਲੀ ਫੱਟੀ ਵਾਲਾ ਬੱਚਾ। ਲੋ ਬਾਈ ਜੀ, 4:41 ਤੇ ਉਹ ਬਹਿ ਗਿਆ ਕਾਲੇ ਝੰਡੇ ਵਾਲਾ, ਦੂਆ ਬਹਿ ਗਿਆ 4:30 ਵਜੇ ਜੀ। ਦਾਲ ਤੇ ਦਿਖਾ ਦੇ। ਛਤਰੀ ਤੇ ਕਬੂਤਰ ਬੰਨ੍ਹ ਲਿਆ ਜੀ ਤੀ।
ਉਹ ਬੈਠੇ ਨੇ ਵੀਰੇ ਦੋਏ।